ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ। ਅੱਜ 13 ਜਨਵਰੀ ਲੋਹੜੀ ਦਾ ਤਿਉਹਾਰ ਹੈ ਤੇ ਲੋਹੜੀ ਦੀ ਸ਼ਾਮ ਹੈ ਜਿਹੜੀ ਹੋ ਚੁੱਕੀ ਹੈ ਤੇ ਹੁਣ ਤੋਂ ਕੁਝ ਦੇਰ ਬਾਅਦ ਜਿੱਦਾਂ ਹੀ ਹਨੇਰਾ ਹੋਣਾ ਤੇ ਲੋਹੜੀ ਬਾਲੀ ਜਾਣੀ ਹੈ। ਤੇ ਇਹਦੇ ਨਾਲ ਹੀ ਜਿਹੜੀ ਇੱਕ ਹੋਰ ਹੈ, ਜਿਹੜੀ ਅੱਜ ਦੀ ਸ਼ਾਮ ਨੂੰ ਜੋ ਅਲੁਪਤ ਹੋ ਰਹੀ ਹੈ ਚੀਜ਼, ਉਹ ਇਹ ਹੈ ਕਿ ਪੋਹ ਦੀ ਜਿਹੜੀ ਆਖਰੀ ਰਾਤ ਹੁੰਦੀ ਹੈ, ਆਖਰੀ ਸ਼ਾਮ ਹੁੰਦੀ ਹੈ, ਉਸ ਦਿਨ ਜਿਹੜਾ ਆਮ ਰਵਾਇਤ ਹੁੰਦੀ ਹੈ ਪੋਹ ਰਿੱਧੀ ਤੇ ਮਾਘ ਖਾਧੀ। ਮਤਲਬ ਪੋਹ ਦੀ ਆਖਰੀ ਰਾਤ ਨੂੰ ਕੋਈ ਨਾ ਕੋਈ ਪਕਵਾਨ ਜਿਹੜਾ ਬਣਾਇਆ ਜਾਂਦਾ ਤੇ ਮਾਘ ਦੀ ਸਵੇਰ ਉਹ ਜਿਹੜਾ ਉੱਠ ਕੇ ਖਾਇਆ ਜਾਂਦਾ, ਜਿਹਦੇ ਵਿੱਚ ਖਾਸ ਕਰਕੇ ਪੰਜਾਬ ਦੇ ਵਿੱਚ ਖਿਚੜੀ ਬਣਾਉਣ ਦਾ ਰਿਵਾਜ ਹੈ। ਉਸ ਤੋਂ ਬਿਨਾਂ ਸਰ੍ਹੋਂ ਦਾ ਸਾਗ ਤੇ ਗੰਨੇ ਦੇ ਰਸ ਦੀ ਖੀਰ ਜਾਂ ਜਿਹੜੀ ਦੁੱਧ ਤੇ ਚੌਲਾਂ ਦੀ ਬਣੀ ਹੋਈ ਖੀਰ ਆ ਜਿਹੜੀ, ਉਹ ਖਾਈ ਜਾਂਦੀ ਆ। ਤੇ ਇਹ ਲੁਪਤ ਹੋ ਰਿਹਾ, ਇਸ ਚੀਜ਼ ਨੂੰ ਅੱਜ ਆਪਾਂ ਜਿਹੜਾ ਕੈਪਚਰ ਕਰਨ ਦੀ ਕੋਸ਼ਿਸ਼ ਕਰਾਂਗੇ। ਆਓ ਮੇਰੇ ਨਾਲ। ਇਹਦੇ ਵਿੱਚ ਜਿਹੜੀ ਅੱਗ ਉਹ ਪਾ ਦਿੱਤੀ ਗਈ ਹੈ ਤੇ ਤੌੜੀ ਦੇ ਵਿੱਚ ਜਿਹੜਾ ਸਮਾਨ ਪਾਵਾਂਗੇ ਅਸੀਂ। ਪਾਣੀ ਪਾਤਾ, ਹਲਕਾ ਹਲਕਾ ਪਾਣੀ ਗਰਮ ਹੋਊਗਾ ਤੇ ਜਿਵੇਂ ਹੀ ਸ਼ਾਮ ਹੋਊਗੀ ਇਹਦੇ ਵਿੱਚ ਸਮਾਨ ਹੈ ਜਿਹੜਾ ਪਾਵਾਂਗੇ ਤੇ ਸਵੇਰ ਤੱਕ ਜਿਹੜੀ ਖਿਚੜੀ ਆ ਉਹ ਬਣ ਕੇ ਤਿਆਰ ਹੋ ਜਾਏਗੀ। ਲੈ ਲਓ। ਦੁਬਾਰਾ।